ਦੇ ਵਿੱਚੋਂ ਇੱਕ ਵੀਰ ਸੱਤ ਵਰਿਆਂ ਬਾਅਦ ਆਪਦੇ ਪਿੰਡ ਦੇ ਵੱਲ ਆ ਰਿਹਾ, ਹਰਿਆਣੇ ਦੇ ਰੋਹਤਕ ਖੇਤਰ ਦੇ ਵਿੱਚ ਪਿੰਡ ਆ। ਉਹਦੇ ਕੋਲੋਂ ਚਾਅ ਸਾਂਭਿਆ ਨਹੀਂ ਜਾਂਦਾ ਹੋਣਾ, ਪਰ ਉਹਨੂੰ ਪਤਾ ਨਹੀਂ ਸੀ ਕਿ ਮੈਂ ਰਾਹ ਦੇ ਵਿੱਚ ਲੁੱਟਿਆ ਕਿਵੇਂ ਜਾਣਾ, ਮੈਨੂੰ ਲੁੱਟਣ ਵਾਲੇ ਕੌਣ-ਕੌਣ ਹੋਣਗੇ, ਉਹਨਾਂ ਦੇ ਕੀ ਇਰਾਦੇ ਹੋਣਗੇ, ਮੇਰੇ ਕੋਲੇ ਉਹਨਾਂ ਨੇ ਕੱਖ ਨਹੀਂ ਛੱਡਣਾ ਤੇ ਮੈਂ ਪੱਚੀ ਤੀਹ ਦਿਨ ਦੇ ਲਈ ਆਇਆ ਜਾਂ ਆ ਰਿਹਾ ਤੇ ਮੈਂ ਇੰਨਾ ਕੌੜਾ ਤਜਰਬਾ ਲੈ ਕੇ ਜਾਊਂਗਾ। ਟੈਕਸੀ ਜਿਹੜੀ ਆਨਲਾਈਨ ਬੁੱਕ ਕੀਤੀ ਹੋਈ ਆ, ਜਿਵੇਂ ਕਿ ਅੱਜ ਕੱਲ੍ਹ ਬਹੁਤ ਸਾਰੇ ਭੈਣਾਂ ਵੀਰ ਕਰ ਲੈਂਦੇ ਵਿਦੇਸ਼ ਦੇ ਵਿੱਚੋਂ ਆਉਣ ਵੇਲੇ ਜਾਂ ਇੱਥੋਂ ਏਅਰਪੋਰਟ ਦੇ ਉੱਤੇ ਜਾਣ ਵੇਲੇ ਜਾਂ ਏਅਰਪੋਰਟ ਤੋਂ ਪਿੰਡ ਪਹੁੰਚਣ ਦੇ ਵੇਲੇ, ਕਿਉਂਕਿ ਇੱਕ ਪਾਸੇ ਦੀ ਟੈਕਸੀ ਸਾਨੂੰ ਸਸਤੀ ਪੈਂਦੀ ਆ। ਜੇ ਟੈਕਸੀ ਪਿੰਡ ਦੇ ਵਿੱਚੋਂ ਕਰਵਾ ਕੇ ਜਾਈਏ, ਸ਼ਹਿਰ ਦੇ ਵਿੱਚੋਂ ਕਰਵਾਈਏ, ਸਟੈਂਡ ਤੋਂ ਕਰਵਾਈਏ, ਕਿਸੇ ਹੋਰ ਦੀ ਕਰਵਾਈਏ, ਉਹ ਸਾਨੂੰ ਮਹਿੰਗੀ ਪੈਂਦੀ ਆ। ਜਿਵੇਂ ਜੇਕਰ ਏਅਰਪੋਰਟ ਜਾਣਾ ਹੋਵੇ ਬਾਰਾਂ ਹਜ਼ਾਰ ਦੀ ਟੈਕਸੀ ਪੈਂਦੀ ਹੋਵੇ, ਪਰ ਜੇ ਇੱਕ ਪਾਸੇ ਦੇ ਸਫ਼ਰ ਤੈਅ ਕਰਨਾ ਫਿਰ ਸ਼ਾਇਦ ਸੱਤ ਅੱਠ ਹਜ਼ਾਰ ਰੁਪਏ ਦੇ ਵਿੱਚ ਪੈਂਦੀ ਆ, ਜੋ ਕਿ ਅਸੀਂ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਕਈ ਵਾਰ ਇਹੋ ਜਿਹੀਆਂ ਵੀਡੀਓ ਵੀ ਵੇਖਦੇ ਆ ਵੀ ਇੱਕ ਪਾਸੇ ਦੀ ਟੈਕਸੀ ਬੁੱਕ ਕਰਵਾਓ। ਇਹ ਇੱਕ ਪਾਸੇ ਵਾਲੀ ਟੈਕਸੀ ਨੇ ਹੀ ਬੰਦੇ ਨੂੰ ਲੁੱਟ ਲਿਆ, ਇਸ ਇੱਕ ਪਾਸੇ ਵਾਲੀ ਟੈਕਸੀ ਨੇ ਹੀ ਖਬਰ ਬਣਾ ਦਿੱਤੀ ਤੇ ਮੀਡੀਆ ਦੇ ਵਿੱਚ ਇਹ ਖਬਰ ਆਈ ਆ। ਦਿੱਲੀ ਏਅਰਪੋਰਟ ਤੋਂ ਇਹ ਟੈਕਸੀ ਚੱਲ ਪੈਂਦੀ ਆ, ਸਮਾਨ ਰੱਖਿਆ ਬੰਦੇ ਦਾ, ਵਿੱਚ ਬਿਠਾਇਆ ਜਰਮਨ ਵਾਲਾ ਬੰਦਾ ਤੇ ਰਾਹ ਦੇ ਵਿੱਚ ਇੱਕ ਢਾਬੇ ਦੇ ਉੱਤੇ ਟੈਕਸੀ ਰੁਕਦੀ ਆ। ਇਹ ਗੱਲ ਕਹੀ ਜਾਂਦੀ ਕਿ ਆਪਾਂ ਰੋਟੀ ਪਾਣੀ ਛਕ ਲਈਏ, ਰੋਟੀ ਪਾਣੀ ਛਕਦੇ ਆ, ਫਿਰ ਉੱਥੋਂ ਚਾਲੇ ਪਾਉਂਦੇ ਆ। ਕੁਝ ਕੁ ਕਿਲੋਮੀਟਰ ਅੱਗੇ ਜਾ ਕੇ ਟੈਕਸੀ ਦਾ ਡਰਾਈਵਰ ਇਹ ਗੱਲ ਕਹਿੰਦਾ ਵੀ ਸਾਹਿਬ ਜੀ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤੇ ਮੈਨੂੰ ਹਜ਼ਾਰ ਪੰਦਰਾਂ ਸੌ ਰੁਪਈਆ ਬਣਦਾ ਹੋਵੇ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ, ਤੁਹਾਨੂੰ ਕੋਈ ਕਹਿ ਦਈਏ ਵੀ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ। ਉਹ ਬੰਦਾ ਕਹਿੰਦਾ ਯਾਰ ਮੈਨੂੰ ਕੀ ਦਿੱਕਤ ਆ, ਜੇ ਤੇਰਾਂ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਬਣਦਾ ਤੇ ਜੇ ਪੰਦਰਾਂ ਵੀਹ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਦੇ ਨਾਲ ਇਉਂ ਬਣਦਾ, ਮੈਨੂੰ ਕੋਈ ਸਮੱਸਿਆ ਨਹੀਂ। ਬਸ ਇਸ ਤੋਂ ਉਹਦੀ ਮੁਸ਼ਕਲ ਸ਼ੁਰੂ ਹੋ ਗਈ ਆ। ਗੱਡੀ ਰੋਕੀ ਗਈ ਆ, ਨਵਾਂ ਬੰਦਾ ਗੱਡੀ ਦੇ ਵਿੱਚ ਬੈਠਾ ਤੇ ਥੋੜੀ ਜਿਹੀ ਦੂਰ ਜਾ ਕੇ ਗੱਲ ਕਹੀ ਜਾਂਦੀ ਆ ਕਿ ਗੱਡੀ ਦੀ ਬ੍ਰੇਕ ਦੇ ਵਿੱਚ ਕੋਈ ਨੁਕਸ ਲੱਗਦਾ ਜਾਂ ਰੇਸ ਦੇ ਵਿੱਚ ਕੋਈ ਨੁਕਸ ਲੱਗਦਾ। ਇੱਕ ਪਾਸੇ ਖੂੰਜੇ ਜਿਹੇ ਵਿੱਚ ਝਾੜੀਆਂ ਜਿਹਦੇ ਕੋਲ ਗੱਡੀ ਖੜਾਈ ਜਾਂਦੀ ਆ ਤੇ ਦੋਵੇਂ ਜਣਿਆਂ ਦੀ ਆਪਸ ਦੇ ਵਿੱਚ, ਨਵੇਂ ਬੈਠੇ ਬੰਦੇ ਦੀ ਤੇ ਡਰਾਈਵਰ ਦੀ ਆਪਸ ਦੇ ਵਿੱਚ ਗਿੱਟਮਿੱਟ ਸੀ। ਦੋਵਾਂ ਨੇ ਫਿਰ ਉਸ ਜਰਮਨ ਤੋਂ ਆਈ ਸਵਾਰੀ ਨੂੰ, ਉਸ ਵੀਰ ਨੂੰ ਕੁੱਟਿਆ, ਉਹਦਾ ਪਰਸ ਲੈ ਗਏ, ਉਹਦਾ ਪਾਸਪੋਰਟ ਪਾੜ ਦਿੱਤਾ, ਉਹਦੇ ਕੋਲੇ ਪੰਦਰਾਂ ਅਠਾਰਾਂ ਸੌ ਡਾਲਰ ਸੀ ਉਹ ਵੀ ਲੈ ਗਏ, ਉਹਦਾ ਮੋਬਾਈਲ ਵੀ ਲੈ ਗਏ, ਉਹਦੀ ਘੜੀ ਵੀ ਲੈ ਗਏ, ਉਹਦਾ ਟੂਮ ਛੱਲਾ ਜਿਹੜਾ ਵੀ ਸੀਗਾ ਉਹ ਵੀ ਲੈ ਗਏ ਤੇ ਹੁਣ ਉਸ ਬੰਦੇ ਦੇ ਵੱਲੋਂ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਗਈ ਆ। ਇਹ ਖਬਰ ਮੀਡੀਆ ਦੇ ਵਿੱਚ ਆਈ ਆ ਤੇ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਦਾ ਮਕਸਦ ਸਿਰਫ ਇਹ ਆ ਕਿ ਤੁਸੀਂ ਸਾਰੇ ਆ ਰਹੇ ਹੋ ਪੰਜਾਬੀ ਭੈਣਾਂ ਵੀਰ ਵਿਦੇਸ਼ਾਂ ਦੇ ਵਿੱਚੋਂ ਆਪਣੇ ਪਿੰਡ ਦੇ ਵੱਲ, ਜਾਂ ਆਓਗੇ ਜਾਂ ਆ ਚੁੱਕੇ ਹੋ। ਜਦੋਂ ਤੁਸੀਂ ਟੈਕਸੀ ਬੁੱਕ ਕਰਵਾਉਂਦੇ ਆ ਉਦੋਂ ਅੰਨਾ ਭਰੋਸਾ ਨਾ ਕਰਿਆ ਕਰੋ। ਜਦੋਂ ਤੁਸੀਂ ਇੰਨੀ ਮਹਿੰਗੀ ਜਹਾਜ਼ ਦੀ ਟਿਕਟ ਲਾ ਕੇ ਆ ਰਹੇ ਹੋ ਤਾਂ ਮੇਰੀ ਬੇਨਤੀ ਆ ਵੀ ਭਾਈ ਫਿਰ ਜੇਕਰ ਪੰਜ ਚਾਰ ਹਜ਼ਾਰ ਰੁਪਇਆ ਟੈਕਸੀ ਵਾਲਾ ਵੀ ਵੱਧ ਲੈ ਜਾਊਗਾ, ਪਰ ਬਿਨਾਂ ਭਰੋਸੇ ਤੋਂ ਕਿਸੇ ਦੇ ਨਾਲ ਬੈਠਣਾ ਬਹੁਤ ਵੱਡੀ ਗਲਤੀ ਆ। ਅਸੀਂ ਕਹਿ ਦਿੰਦੇ ਵੀ ਆਨਲਾਈਨ ਟੈਕਸੀ ਬੁੱਕ ਕਰ ਲਈ ਆ, ਕੀ ਪਤਾ ਉਸ ਬੰਦੇ ਦਾ ਸੁਭਾਅ ਕੀ ਆ, ਉਸ ਬੰਦੇ ਦਾ ਕਿਰਦਾਰ ਕੀ ਆ। ਜਦੋਂ ਤੁਸੀਂ ਉਹਨੂੰ ਜਾਣਦੇ ਹੀ ਨਹੀਂ ਤੇ ਫਿਰ ਤੁਸੀਂ ਉਹਦੇ ਨਾਲ ਬਹਿੰਦੇ ਕਿਉਂ ਆ?
ਇਹ ਜਿਹੜਾ ਪੰਜ ਸੱਤ ਹਜ਼ਾਰ ਰੁਪਇਆ ਬਚਾਉਣ ਦੇ ਚੱਕਰ ਦੇ ਵਿੱਚ ਆਪਾਂ ਆਪਦੀ ਜ਼ਿੰਦਗੀ, ਆਪਾਂ ਆਪਦੀ ਇੱਜ਼ਤ ਜੋਖਮ ਦੇ ਵਿੱਚ ਪਾ ਲੈਂਦੇ ਆ। ਤੇ ਜਦੋਂ ਹੁਣ ਪੰਜਾਬੀ ਭੈਣਾਂ ਵੀਰ ਉਧਰੋਂ ਤੁਰਨ ਦੀ ਤਿਆਰੀ ਕਰ ਰਹੇ ਆ, ਤਾਂ ਤੁਸੀਂ ਇਹ ਗਲਤੀ ਨਾ ਕਰਿਓ। ਤੁਹਾਡੇ ਪਿੰਡ ਦੇ ਵਿੱਚੋਂ, ਤੁਹਾਡੀ ਰਿਸ਼ਤੇਦਾਰੀ ਦੇ ਵਿੱਚੋਂ, ਤੁਹਾਡਾ ਪੁਰਾਣਾ ਜਾਣਕਾਰ, ਤੁਹਾਡੇ ਨੇੜਲੇ ਟੈਕਸੀ ਸਟੈਂਡ ਦੇ ਵਿੱਚੋਂ ਟੈਕਸੀ ਜੇਕਰ ਕੋਈ ਜਾਣਕਾਰ ਹੈਗਾ, ਬੁੱਕ ਕਰਵਾ ਦੇਵੇ। ਨਹੀਂ ਤਾਂ ਆਨਲਾਈਨ ਨਾ ਤਾਂ ਇੱਥੋਂ ਵਾਲਾ ਕੋਈ ਬੁੱਕ ਕਰਵਾ ਕੇ ਦੇਵੇ ਤੇ ਨਾ ਹੀ ਉੱਥੇ ਬੈਠੇ ਆਨਲਾਈਨ ਬੁੱਕ ਕਰੋ ਵੀ ਭਾਈ ਕੋਈ ਗੱਲ ਨਹੀਂ, ਸੱਤ ਹਜ਼ਾਰ ਰੁਪਇਆ ਲੈਂਦਾ, ਉਹਦਾ ਬਾਰਾਂ ਹਜ਼ਾਰ ਰੁਪਇਆ ਲੱਗਦਾ, ਪੰਜ ਤਾਂ ਆਪਣੇ ਇੱਥੇ ਬਚ ਗਿਆ। ਉਹ ਜਿਹੜਾ ਪੰਜ ਬਚਾਉਣ ਦੇ ਚੱਕਰ ਦੇ ਵਿੱਚ ਆਪਦਾ ਸਾਰਾ ਕੁਝ ਨਾ ਗਵਾ ਲਿਓ।